ਕਿਹੜਾ ਬੱਜਰ ਸੁੱਟੋ ਇੱਥੇ ਹਾਂ ਇੱਕ ਬੱਜਰ ਪਾ ਗਈ ਛੇਤੀ ਦਾ ਨਾ ਨਾ ਬੱਜਰ ਪਵਾ ਦਿੰਨੇ ਬੱਜਰ ਪਵਾ ਦਿੰਨੇ ਮੜੀ ਜੀ ਰੁੱਕ ਪਵਾ ਦੋ ਹਾਂ ਬੱਜਰ ਪਵਾ ਦਿੰਨੇ ਓਏ ਇੱਕ ਮਿੰਟ ਮਖਤਾਰ ਓ ਨਹੀਂ ਤੂੰ ਕਿਤੇ ਖਲੋ ਕੋ ਹਾਂ ਚਰਨਾ ਗੱਲ ਕਰ ਇੱਕ ਅੱਛਾ ਨਾ ਗੱਲ ਕਰ ਕੋਈ ਨਹੀਂ ਸਾਹਿਬ ਆਏ ਹਨ ਤੇ ਉਹ ਵੇਖਣਦੇ ਹਨ ਕਿ ਮੈਂ ਕਾ ਚੱਲ ਲਿਆ ਤੂੰ ਨਹੀਂ ਪਤਾ ਹੋ ਜਾਏਗਾ ਕਿ ਠੀਕ ਨਹੀਂ ਪੈਸਾ ਆਉਂਦਾ ਚੱਲ ਲੱਗਿਆ ਬੈਗ ਬੰਪਰ ਨੂੰ ਬੰਪਰ ਲਾਉਣ ਟਰਾਲੀ ਪਲਟ ਗਈ ਤੇ ਫੇਰ ਮੈਨੂੰ ਨਾ ਆਖੋ ਯਾਰ ਹਾ ਤੇਰ ਨਾ ਮੈਂ ਨਾ ਉੱਥੇ ਪੁਲ ਤੇ ਖੜਾ ਜਾ ਤੁਸੀਂ ਨਵਾਂ ਪੁਲ ਬਣਾਉਣ ਦੇ ਉੱਥੇ ਬੱਲਣ ਵਾਲਦੇ ਨੇਰੇ ਹਾਂ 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 ਉਹ ਨਾ ਗੰਨੇ ਵਾਲੀਆਂ ਟਰਾਲੀਆਂ ਇੰਨੀਆਂ ਔਖੀਆਂ ਚੜ ਰਹੀਆਂ ਨਾ ਚੜਦੀਆਂ ਨਹੀਂ ਗਿਆ ਲੈ ਦੇ ਦੇ ਸਰ ਤੁਸੀਂ ਸਵੇਰੇ ਉੱਤੇ ਪੱਥਰ ਸੜਾਓ ਆ ਸਵੇਰੇ ਦੋ ਦੋ ਤਿੰਨ ਟਰੱਕ ਇੱਥੇ ਪੱਥਰ ਦੇ ਸਟਾਫ ਚਾਦੇ ਨਾ ਬਹੁਤ ਔਖਾ ਮੈਂ ਇੱਥੇ ਖੜਾ ਹਾਂ ਹਾਂ ਪਹਿਲਾਂ ਪੱਥਰ ਦਾ ਪ੍ਰਬੰਧ ਕਰਦਾ ਪੱਥਰ ਬਾਹਰ ਬੋਲਦੇ ਉੱਤੇ ਕੇ ਦੀ ਟਰਾਲੀ ਨਾਲ ਉਲਟ ਜੇ ਠੀਕ ਹੈ ਨਾ ਹਾਂ ਸਵੇਰੇ ਪੱਥਰ ਆਉਣਾ ਚਾਹੀਦਾ ਇੱਥੇ ਹਾਂ ਸਵੇਰੇ ਪੱਥਰ ਮੈਂ ਕੱਲ ਫੇਰ ਆਉਂਗਾ ਠੀਕ ਹੈ ਸਰ ਹਾਂ ਦੋਵੇਂ ਪਾਸੇ ਪੱਥਰ ਬਾਹਰੋ ਜਿਹੜੀਆਂ ਗੰਦਿਆਂ ਆਗੀਆਂ ਟਰਾਲੀਆਂ ਚੜ ਜਾਣ ਓਕੇ ਓਕੇ ਬਾਈ ਓਕੇ ਬਾਈ ਓਕੇ ਬਾਈ ਓਕੇ ਬਾਈ ਕਿਹੜਾ ਬੱਜਰ ਸੁੱਟੋ ਇੱਥੇ ਇੱਕ ਬੱਜਰ ਪਾ ਗਏ ਛੇਤੀ ਦਾ ਆਹਦਾ ਬੱਜਰ ਪਵਾ ਦਿੰਨੇ ਬੱਜਰ ਪਵਾ ਦਿੰਨੇ ਮੜੀ ਜੀ ਰੁਕ ਪਵਾ ਦੋ ਹਾਂ ਬੱਜਰ ਪਵਾ ਦਿੰਨੇ ਓ ਇੱਕ ਮਿੰਟ ਮੁਖਤਾਰ ਓ ਨਹੀਂ ਤੂੰ ਇੱਕ ਦੇਖ ਲੋ ਹਜਰ ਨਾ ਗੱਲ ਕਰ ਇਕ ਵਾਰ ਅੱਛਾ ਨਾ ਗੱਲ ਕਰ ਕੋਈ ਨਹੀਂ ਜੀ ਸਾਹਿਬ ਆਏ ਹਾਂ ਤੇ ਉਹ ਵੇਖਦੇ ਹਨ ਕਿ ਮੈਂਗਾ ਚੱਲ ਨਿਆ ਤੂੰ ਵੀ ਪਾਵਾ ਹੋ ਜਾਏਗਾ ਵੀ ਠੀਕ ਹੋ ਜਾਏਗਾ ਚੱਲ ਲੱਗਿਆ ਬੈਗ ਬੰਪਰ ਨੂੰ ਬੰਪਰ ਲਾਹਾਂ ਟਰਾਲੀ ਪਲਟ ਗਈ ਤੇ ਫੇਰ ਮੈਨੂੰ ਨਾ ਆਖੋ ਯਾਰ ਹਾ ਤਰਨ ਮੈਂ ਨਾ ਉੱਥੇ ਪੁਲ ਤੇ ਖੜਾ ਜਾ ਤੂੰ ਨਵਾਂ ਪੁਲ ਬਣਾਉਣ ਦੇ ਉਹਤੇ ਬੱਲਣ ਵਾਲ ਦੇ ਮੇਰੇ ਹਾਂ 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 ਉਹਦਾ ਗੰਨੇ ਵਾਲੀਆਂ ਟਰਾਲੀਆਂ ਇੰਨੀਆਂ ਔਖੀਆਂ ਚੜ ਰਹੀਆਂ ਨਾ ਚੜਦੀਆਂ ਨਹੀਂ ਗਿਆ ਨਹੀਂ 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 ਸੋ ਤੂੰ ਸਵੇਰੇ ਇੱਥੇ ਪੱਥਰ ਸੜਾਉਂ ਆ ਸਵੇਰੇ ਦੋ ਦੋ ਤਿੰਨ ਟਰੱਕ ਇੱਥੇ ਪੱਥਰ ਦੇ ਸਟਾਫ ਚਾਹਦੇ ਨਾ ਬਹੁਤ ਔਕਾ ਮੈਂ ਇੱਥੇ ਖੜਾ ਆ ਆਪਾਂ ਪਹਿਲਾਂ ਪੱਥਰ ਦਾ ਪ੍ਰਬੰਧ ਕਰਦਾ ਪੱਥਰ ਬਾਹਰ ਬੋਲਦੇ ਉੱਤੇ ਕਿ ਇਹਦੀ ਟਰਾਲੀ ਨਾ ਉਲਟ ਜੇ ਠੀਕ ਹੈ ਨਾ ਹਾਂ ਸਵੇਰੇ ਪੱਥਰ ਹੋਣਾ ਚਾਹੀਦਾ ਇੱਥੇ ਹਾਂ ਸਵੇਰੇ ਪੱਥਰ ਮੰਗਾਈ ਮੈਂ ਕੱਲ ਫੇਰ ਆਉਂਗਾ ਹਾਂ ਦੋਵੇਂ ਬਾਸੇ ਪੱਥਰ ਬਾਦੋ ਜਿਹੜੀਆਂ ਗੰਦੀਆਂ ਆਈਆਂ ਟਰਾਲੀਆਂ ਚੜ ਜਾਣ ਓਕੇ ਓਕੇ ਬਾਏ ਓਕੇ ਬਾਏ ਓਕੇ ਬਾਏ ਓਕੇ ਬਾਏ